ਜਨਾਨੀ ਦੀ ਜਨਾਨੀ ਨਾਲ ਨਹੀਂ ਤੂੰ ਟੱਕਰਾ ਲੈ ਸਕਦਾ। ਸਾਡੀ ਜਿਹੜੀ ਦੇਸ਼ ਦੀ ਨਾਰੀ ਆ, ਵਾਲਮੀਕ ਸਮਾਜ ਦੀ ਮਜ਼ਹਬਨ ਸਿੱਖ ਹੈ, ਤੂੰ ਉਹਦੇ ਨਾਲ ਨਹੀਂ ਟੱਕਰਾ ਕਰ ਸਕਦਾ। ਮੈਂ ਤੇਰੀ ਮਾਂ ਨੂੰ ਕਹਿੰਦਾ ਆ, ਤੇਰੀ ਮਾਂ ਅੱਛੀ ਹੋਣੀ ਆ, ਉਹ ਤੇਰੀ ਮਾਂ ਜਿਹੜੀ ਸਾਡੀ ਮਾਂ ਆ, ਪਰ ਪਤਾ ਨਹੀਂ ਤੂੰ ਕਿੱਥੋਂ ਗੰਦਾ ਅੰਡਾ ਜੰਮ ਗਿਆ ਆ। ਤੂੰ ਗੰਦਾ ਅੰਡਾ ਜਿਹੜਾ ਜੰਮਿਆ ਨਾ, ਉਹ ਮੇਰੇ ਖਿਆਲ ਤੇਰੀ ਮਾਂ ਵੀ ਰੋਂਦੀ ਹੋਣੀ ਆ, ਮੈਂ ਕਿਹੜੇ ਗੰਦੇ ਅੰਡੇ ਨੂੰ ਜਨਮ ਦੇ ਦਿੱਤਾ। ਪੰਨੂ, ਜੇ ਤੇਰੇ 'ਚ ਹਿੰਮਤ ਹੈ, ਉਹ ਸਾਲਿਆ ਹਰਾਮਜ਼ਾਦਿਆ, ਮੈਂ ਹੁਣ ਗਾਲ ਕਿਹੜੀ ਕੱਢਣ ਲੱਗਾ ਈ। ਉਹ ਸਾਲਿਆ ਮੇਰਿਆ, ਮੇਰੀ ਕੌਮ ਦੇ ਸਾਲਿਆ, ਮੇਰੇ ਮਜ਼ਹਬੀਆਂ ਦੇ ਸਾਲਿਆ, ਮੇਰੇ ਐਸਸੀਆਂ ਦੇ ਸਾਲਿਆ, ਮੇਰੇ ਮੂਲ ਨਿਵਾਸੀਆਂ ਦੇ ਸਾਲਿਆ, ਆ ਤੇਰੇ ਜੀਜੇ ਖੜੇ ਆ। ਦੇਖ ਮੈਂ ਕਿੰਨਾ ਸੋਹਣਾ ਆ, ਤੇਰਾ ਜੀਜਾ ਨਾ ਸੋਹਣਾ। ਹਲੇ ਮੈਂ ਐਨਕਾਂ ਲਾ ਲਿਆ, ਤੇਰੀ ਭੈਣਾਂ ਨੇ ਉਸ ਵੇਲੇ ਮੇਰੇ ਕੋਲ ਆ ਜਾਣਾ। ਤੇ ਇਸ ਕਰਕੇ ਤੈਨੂੰ ਦੱਸ ਦਵਾਂ, ਵਾਰਨਿੰਗ ਦੇ ਰਹੇ ਆ, ਮੈਂ ਵਾਲਮੀਕ ਮਜ਼ਹਬੀ ਆ, ਸਮਝ ਗਿਆ? ਮੈਂ ਸਫਾਈ ਸੇਵਾਦਾਰਾਂ ਦਾ ਪੁੱਤਰ ਹੈ, ਮੈਂ 32 ਡਿਗਰੀ ਵਾਲੇ ਦਾ ਮੁੰਡਾ ਹੈ, ਮੈਂ ਬਾਬਾ ਜੀਵਨ ਸਿੰਘ ਦੀ ਔਲਾਦ ਹੈ। ਅਸੀਂ ਲਵ ਕੁਸ਼ ਨੂੰ ਸਿੱਖਿਆ ਦਿੱਤੀ ਆ, ਅਸੀਂ ਲਵ ਕੁਸ਼ ਨੂੰ ਸਿੱਖਿਆ ਦਿੱਤੀ ਆ, ਅਸੀਂ ਸੰਵਿਧਾਨ ਨਿਰਮਾਤਾ ਕਹਾਈਦਾ ਆਪਣੇ ਨੂੰ, ਅਸੀਂ ਰਮਾਇਣ ਰਚੈਤਾ ਆ। ਤੈਨੂੰ ਪਤਾ ਨਹੀਂ ਤੂੰ ਜਿਹੜਾ ਤੂੰ ਗਿਆ ਨਾ ਬਾਹਰ ਜਹਾਜ਼ 'ਚ ਬਹਿ ਕੇ, ਇਹ ਬਾਬਾ ਸਾਹਿਬ ਦੀ ਹਰਾਮਜ਼ਾਦਿਆ ਬਦੌਲਤ ਗਿਆ ਬਾਬਾ ਸਾਹਿਬ ਦੀ, ਨਹੀਂ ਤਾਂ ਮਾਮਾ ਹੀਰ ਦੇ ਕੁੱਤੇ ਹਰਾਮਜ਼ਾਦਿਆ, ਤੇਰਾ ਪਾਸਪੋਰਟ ਨਹੀਂ ਬਣਨਾ ਸੀਗਾ। ਆ ਟੱਕਰਾ ਲੈ ਲੈ ਜੇ ਪੰਜਾਬ 'ਚ ਦਮ ਰੱਖਦਾ ਨਾ, ਚੱਲ ਸਮਾਂ ਤੇਰਾ, ਜਗ੍ਹਾ ਤੇਰੀ ਪੰਜਾਬ 'ਚ, ਆ ਜਾ ਮਾਮਾ ਜੇ ਟੱਕਰ ਲੈਣੀ ਆ। ਸੂਰਮੇ ਆ, ਮਜ਼ਹਬੀ ਸਿੰਘ।